ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। Andaman Nicobar ਯਾਨੀ ਕਿ ਕਾਲੇ ਪਾਣੀ ਦੇ ਅਗਲੇ ਟੂਰ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਨਿਕਲ ਪਏ ਹਾਂ ਹੋਟਲ ਤੋਂ ਤੇ ਅੱਜ ਆਪਾਂ ਸਮੁੰਦਰੀ ਜਹਾਜ਼ ਦੇ ਵਿੱਚ ਬਹਿ ਕੇ, ਯਾਨੀ ਕਿ ਸ਼ਿਪ ਦੇ ਵਿੱਚ ਬਹਿ ਕੇ ਅਗਲੇ ਆਈਲੈਂਡ ਤੇ ਪਹੁੰਚਣਾ। ਸੋ ਬੜਾ ਰੋਮਾਂਚਕ ਸਫ਼ਰ ਹੈ, ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹੋ ਤੇ ਤੁਹਾਨੂੰ ਦੇਵਾਂਗੇ ਪੂਰੀ ਜਾਣਕਾਰੀ ਕਿ ਇਸ ਫੈਰੀ ਦੇ ਵਿੱਚ ਕਿੰਨਾ ਟਾਈਮ ਲੱਗਦਾ ਹੈ ਤੇ ਕਿੰਨਾ ਖਰਚਾ ਆਉਂਦਾ ਤੇ ਸਾਰਾ ਜਿਹੜਾ ਨਜ਼ਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾਉਣਾ। ਸੋ ਵੀਡੀਓ ਨੂੰ ਆਖਰ ਤੱਕ ਵੇਖਿਓ, ਜੇ ਚੰਗਾ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਆਪਾਂ ਹੋਟਲ ਤੋਂ ਨਿਕਲ ਪਏ ਹਾਂ ਤੇ ਹੁਣ ਆਪਾਂ ਚੱਲ ਪਏ ਹਾਂ ਹੈਡੋ ਜੈਟੀ ਵੱਲ। ਹੈਡੋ ਜੈਟੀ ਤੋਂ ਆਪਾਂ ਨੂੰ ਜਿਹੜਾ ਫੈਰੀ ਮਿਲਣੀ ਆ। ਸੋ ਇੱਥੇ ਕਈ ਤਰ੍ਹਾਂ ਦੀਆਂ ਫੈਰੀਜ਼ ਜਾਂਦੀਆਂ। ਤਾਂ ਸਭ ਤੋਂ ਪਹਿਲਾਂ ਗੇਟ ਦੇ ਉੱਪਰ ਗੱਡੀ ਰੋਕ ਲਈ ਆਪਾਂ। ਇੱਥੇ ਬਕਾਇਦਾ ਚੈਕਿੰਗ ਹੁੰਦੀ ਆ ਕਿਉਂਕਿ ਇਹ ਜਿਹੜੀ ਜੈਟੀ ਹੈ ਸਰਕਾਰੀ ਆ ਤੇ ਇੱਥੋਂ ਗਵਰਨਮੈਂਟ ਦੇ ਅੰਡਰ ਹੈ ਪੂਰੇ ਦਾ ਪੂਰਾ ਜਿਹੜਾ ਪੋਰਟ ਹੈ। ਤਾਂ ਆਪਾਂ ਵੀ ਗੱਡੀ ਐਂਟਰ ਕਰ ਲਈ ਆ, ਇੱਥੋਂ ਟਿਕਟ ਦਿਖਾ ਕੇ ਪੂਰੀ ਚੈਕਿੰਗ ਕਰਕੇ ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਵੇਂ ਪੂਰੇ ਜਹਾਜ਼ ਵਾਂਗੂ ਉਵੇਂ ਬੋਰਡਿੰਗ ਹੁੰਦੀ ਆ। ਲਓ ਜੀ, ਆ ਪਾਰਕਿੰਗ ਵੱਲ ਨੂੰ ਆਪਣੀ ਗੱਡੀ ਵਧ ਰਹੀ ਆ। ਜਹਾਜ਼ ਵਾਂਗੂ ਬੋਰਡਿੰਗ ਹੁੰਦੀ ਆ, ਸਭ ਕੁਝ ਉਵੇਂ ਹੁੰਦਾ। ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਆਪਾਂ ਇਸ ਵੀਡੀਓ ਤੇ ਆ ਏਅਰਪੋਰਟ ਵਾਂਗੂ ਜੈਟੀ ਦੇ ਵਿੱਚ ਉਵੇਂ ਵੇਟਿੰਗ ਏਰੀਆ ਹਰ ਚੀਜ਼ ਬਣੀ ਹੁੰਦੀ ਆ। ਲਓ ਜੀ, ਆਪਣੀ ਗੱਡੀ ਰੁਕ ਗਈ ਆ ਤੇ ਸਮਾਨ ਆਪਾਂ ਕਰ ਲਈਏ ਥੱਲੇ ਤੇ ਲਾਈਨ ਦੇ ਵਿੱਚ ਲੱਗ ਜਾਈਏ, ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਹ ਲੱਗੀ ਪਈ ਆ ਲਾਈਨ। ਸੋ ਲਾਈਨ ਦੇ ਵਿੱਚ ਆਪਾਂ ਵੀ ਖੜ੍ਹੇ ਹੋ ਗਏ ਆ ਤੇ ਅੰਦਰ ਜਿਹੜੀ ਆ ਵੀਡੀਓ ਬਣਾਉਣ ਦੀ ਪਰਮਿਸ਼ਨ ਨਹੀਂ ਹੈ ਜਦੋਂ ਆਪਾਂ ਇਹਦੇ ਅੰਦਰ ਚਲੇ ਜਾਂਦੇ ਹਾਂ ਤਾਂ। ਸੋ ਬਾਹਰ ਦਾ ਨਜ਼ਾਰਾ ਤੇ ਜਾਂ ਫਿਰ ਤੁਹਾਨੂੰ ਸ਼ਿਪ ਦੇ ਵਿੱਚ ਚੜ੍ਹਨ ਦਾ ਜਿਹੜਾ ਵਿਊ ਮੈਂ ਤੁਹਾਨੂੰ ਦਿਖਾਊਂਗਾ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਪ੍ਰਾਈਵੇਟ ਫੈਰੀਜ਼ ਵੀ ਜਾਂਦੀਆਂ ਤੇ ਸਰਕਾਰੀ ਫੈਰੀ ਵੀ ਜਾਂਦੀ ਹੈ। ਜਿਹੜੀ ਪ੍ਰਾਈਵੇਟ ਫੈਰੀ ਉਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਹੈ ਅਤੇ ਉਹ ਘੱਟ ਟਾਈਮ ਦੇ ਵਿੱਚ ਲਾਉਂਦੀ ਆ। ਜਿਹੜੀ ਸਰਕਾਰੀ ਫੈਰੀ ਆ ਉਹ ਦੁੱਗਣਾ ਟਾਈਮ ਲੈਂਦੀ ਹੈ ਅਤੇ ਉਸਦਾ ਰੇਟ ਘੱਟ ਆ ਅਤੇ ਉਸਦੇ ਟਾਈਮ ਵੀ ਘੱਟ ਆ। ਲਓ ਜੀ, ਆਪਾਂ ਚੈੱਕ ਇਨ ਸਾਰਾ ਕੁਛ ਬੋਰਡਿੰਗ ਕਰਵਾ ਕੇ ਆਪਾਂ ਪਹੁੰਚ ਚੁੱਕੇ ਹਾਂ ਅਤੇ ਇੱਧਰਲੇ ਖੱਬੇ ਹੱਥ ਜਿਹੜੀ ਲਾਈਨ ਲੱਗੀ ਆ, ਇੱਥੇ ਆਪਾਂ ਆਪਣਾ ਲਗੇਜ ਡਰੋਪ ਕਰ ਦੇਣਾ। ਆਹ ਵੇਖੋ ਜਿਹੜੇ ਅਟੈਚੀ ਪਏ ਆ। ਲਓ ਜੀ, ਆਪਾਂ ਇੱਥੇ ਆਪਣਾ ਲਗੇਜ ਕਰਕੇ ਡਰੋਪ ਅਤੇ ਫਿਰ ਆਪਾਂ ਸ਼ਿਪ ਦੇ ਅੰਦਰ ਜਾਣਾ। ਅਤੇ ਆਪਾਂ ਜਿਹੜੀ ਫੈਰੀ ਲਈ ਉਹ ਜੀ Makruzz, ਅਤੇ ਸਭ ਤੋਂ ਜਿਹੜੀ ਵਧੀਆ ਕਹਿੰਦੇ Makruzz ਹੀ ਵਧੀਆ ਅਤੇ ਇੱਕ Nautika, ਇਹ ਦੋਨੋਂ ਫੈਰੀ ਜਿਹੜੀਆਂ ਵਧੀਆ ਚੱਲਦੀਆਂ ਅਤੇ ਸਭ ਤੋਂ ਸੁਪਰ ਫਾਸਟ ਜਿਹੜੀ Makruzz ਚੱਲਦੀ ਹੈ। ਸੋ ਇਹ ਲਗਭਗ 86 ਤੋਂ 90 ਕਿਲੋਮੀਟਰ ਦਾ ਏਰੀਆ Port Blair ਤੋਂ Havelock ਆਈਲੈਂਡ ਦਾ, ਅਤੇ ਇਹ 1.5 ਤੋਂ 2 ਘੰਟੇ ਦੇ ਵਿੱਚ ਵਿੱਚ 2 ਘੰਟੇ ਵਾਂਗੂ ਲਾ ਦਿੰਦੀ ਹੈ। ਜੇ ਵੈਦਰ ਵਧੀਆ ਹੋਵੇ ਤਾਂ ਥੋੜ੍ਹਾ ਜਿਹਾ ਜਲਦੀ ਪਹੁੰਚ ਜਾਂਦੀ ਹੈ, ਜੇਕਰ ਥੋੜ੍ਹਾ ਜਿਹਾ ਸਮੁੰਦਰ ਦੇ ਵਿੱਚ ਹਵਾਵਾਂ ਤੇਜ਼ ਵਗਦੀਆਂ ਹੋਣ ਤਾਂ ਫਿਰ ਟਾਈਮ ਵੱਧ ਲੱਗ ਜਾਂਦਾ।
ਲਓ ਜੀ, ਆਪਾਂ ਚੱਲੇ ਹਾਂ ਅੰਦਰ ਅਤੇ ਤੁਹਾਨੂੰ ਦਿਖਾਉਣੇ ਆ ਤੁਹਾਨੂੰ ਅੰਦਰ ਦਾ ਨਜ਼ਾਰਾ ਕਿ ਅੰਦਰ ਕਿੱਦਾਂ ਦਾ ਜਿਹੜਾ ਇਹ ਫੈਰੀ ਆ, ਇਹ ਸ਼ਿਪ ਕਿੱਦਾਂ ਦਾ। ਲਓ ਜੀ, ਆਪਾਂ ਹੋ ਗਏ ਐਂਟਰ। ਜਾਣ ਸਾਰ ਪਹਿਲਾਂ ਸਾਹਮਣੇ ਹੈ ਜੀ ਕੰਟੀਨ ਅਤੇ ਇੱਧਰ ਸਿਟਿੰਗ ਅਰੇਂਜਮੈਂਟ ਆ ਜੀ। ਇਸ ਦੇ ਦੋ ਕੰਪਾਰਟਮੈਂਟ ਹੁੰਦੇ ਆ, ਇੱਕ ਪ੍ਰੀਮੀਅਮ ਅਤੇ ਇੱਕ ਲਗਜ਼ਰੀ। ਜਿਹੜਾ ਲਗਜ਼ਰੀ ਉਹ ਵੀ ਦਿਖਾਵਾਂਗੇ, ਉਹਦੀ ਟਿਕਟ ਜ਼ਿਆਦਾ। ਇਹ ਜਿਹੜਾ ਸਿੰਪਲ ਜਿਹੜਾ ਸਾਰੇ ਲੋਕ, ਇੱਥੇ 250 ਬੰਦੇ ਦੀ ਕਪੈਸਿਟੀ ਹੈ ਇਸ ਫੈਰੀ ਦੀ। ਲਓ ਜੀ, ਇਹ ਆਪਣੀਆਂ ਸੀਟਾਂ ਇੱਧਰ ਥੱਲੇ ਅਤੇ ਕੁਝ ਸੀਟਾਂ ਜਿਹੜੀਆਂ ਉੱਪਰ। ਸੋ ਤੁਹਾਨੂੰ ਦੋਵੇਂ ਨਜ਼ਾਰੇ ਦਿਖਾਉਣੇ ਆਪਾਂ। ਦੋਵੇਂ ਤਰ੍ਹਾਂ ਦੀ ਜਿਹੜੀ ਹੈ ਟਿਕਟ ਲੈ ਰੱਖੀ ਹੈ ਕਿ ਤੁਹਾਨੂੰ ਉੱਪਰਲਾ ਵਿਊ ਵੀ ਵਿਖਾਈਏ ਜਿਹੜਾ ਰਾਇਲ, ਜਿਹਦੇ ਵਿੱਚ ਚੇਅਰ ਲੱਗੀਆਂ, ਕੈਬਨ ਬਣਿਆ, ਅਤੇ ਤੁਹਾਨੂੰ ਪ੍ਰੀਮੀਅਮ ਵੀ ਦਿਖਾਈਏ ਅਤੇ ਲਗਜ਼ਰੀ ਵੀ ਦਿਖਾਈਏ। ਇੱਧਰ ਸਾਹਮਣੇ ਵਾਲੇ ਪਾਸੇ ਸਮੁੰਦਰ ਦਾ ਦ੍ਰਿਸ਼ ਜਿਹੜਾ ਮਨ ਨੂੰ ਮੋਹਦਾ, ਅਤੇ ਆ ਸਾਰੇ ਬੰਦੇ ਆਪਣੀ ਆਪਣੀ ਸੀਟ ਦੇ ਉੱਪਰ ਬਹਿ ਜਾਂਦੇ ਆ। ਸੋ ਜੇਕਰ ਤੁਸੀਂ ਬਾਏ ਸ਼ਿਪ ਜਾਂ ਬਾਏ ਫੈਰੀ ਟਰੈਵਲ ਕਰ ਰਹੇ ਹੋ ਤਾਂ ਤੁਹਾਨੂੰ ਮੋਸ਼ਨ ਸਿਕਨੈਸ ਹੋ ਸਕਦੇ ਆ, ਯਾਨੀ ਕਿ ਸਮੁੰਦਰ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਤੁਹਾਡਾ ਚਿੱਤ ਘਬਰਾਉਣਾ, ਕਈਆਂ ਨੂੰ ਉਲਟੀ ਆ ਜਾਂਦੀ ਹੈ। ਤੁਸੀਂ ਆਪਣੀ ਮੈਡੀਸਨ ਵਗੈਰਾ ਨਾਲ ਲੈ ਸਕਦੇ ਹੋ ਅਤੇ ਇਹ ਕੰਟੀਨ ਤੋਂ ਤੁਸੀਂ ਕੁਛ ਲੈ ਕੇ ਖਾ ਸਕਦੇ ਹੋ ਸ਼ਿਪ ਦੇ ਵਿੱਚ, ਪਰ ਸਮਾਨ ਥੋੜ੍ਹਾ ਜਿਹਾ ਮਹਿੰਗਾ। ਪੈਪਸੀ ਆ ਜਿਹੜੀ, ਉਹ ਵੀ 100 ਰੁਪਏ ਦੀ ਆ ਅਤੇ ਬਾਕੀ ਖਾਣ ਪੀਣ ਵਾਲੀਆਂ ਚੀਜ਼ਾਂ ਕਾਫੀ ਮਹਿੰਗੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ। ਸੋ ਇੱਧਰਲੇ ਪਾਸੇ ਪੌੜੀਆਂ ਸੀ ਉੱਪਰ ਜਿਹੜਾ ਲਗਜ਼ਰੀ ਅਤੇ ਰਾਇਲ ਦੇ ਵਿੱਚ ਜਾਣ ਵਾਸਤੇ। ਲਓ ਜੀ, ਆ ਜਾਓ, ਤੁਹਾਨੂੰ ਸਾਰੇ ਜਿਹੜੇ ਮੈਂ ਦ੍ਰਿਸ਼ ਹੌਲੀ ਹੌਲੀ ਦਿਖਾ ਦਿੰਦੇ ਆ। ਅਤੇ ਇਹ ਆ ਜੀ ਉਹ ਕੰਟੀਨ, ਇੱਥੋਂ ਚਾਹ ਪੀਓ, ਕੌਫੀ ਪੀਓ, ਚਿਪਸ ਖਾਓ, ਜੋ ਮਰਜ਼ੀ ਖਾਓ, ਤੁਹਾਡੀ ਮਰਜ਼ੀ ਆ। ਤਾਂ ਲਓ ਜੀ, ਆਪਣਾ ਸ਼ਿਪ ਜਿਹੜਾ ਹੌਲੀ ਹੌਲੀ ਚੱਲਣ ਦੀ ਤਿਆਰੀ ਦੇ ਵਿੱਚ ਆ ਅਤੇ ਮੈਂ ਤੁਹਾਨੂੰ ਪੂਰੇ ਦਾ ਪੂਰਾ ਸਫ਼ਰ ਆਪਣੇ ਨਾਲ ਕਰਵਾਉਂਦੇ ਜਾਣਾ। ਸੋ ਬੜੀ ਐਕਸਾਈਟਮੈਂਟ ਹੁੰਦੀ ਹੈ ਕਿਉਂਕਿ ਪਹਿਲੀ ਵਾਰੀ ਇੰਨਾ ਲੰਬਾ ਸਮੁੰਦਰੀ ਸਫ਼ਰ ਕਰਨ ਲੱਗੇ ਹਾਂ। ਪਹਿਲਾਂ ਬੋਟਸ ਦੇ ਵਿੱਚ ਕੀਤਾ, ਪਰ 2-2.5 ਘੰਟੇ ਦਾ ਸਫ਼ਰ ਨਹੀਂ ਕੀਤਾ, ਅੱਧੇ ਪੌਣੇ ਘੰਟੇ ਦੀਆਂ ਜਿਹੜੀਆਂ ਰਾਈਡਸ ਆਪਾਂ ਲਈਆਂ ਹੋਈਆਂ। ਲਓ ਜੀ, ਸ਼ਿਪ ਚੱਲ ਪਿਆ। ਸਮੁੰਦਰ ਦੀਆਂ ਲਹਿਰਾਂ ਨੂੰ ਚੀਰਦਾ ਹੋਇਆ ਸ਼ਿਪ ਜਿਹੜਾ ਇਹ 40 ਤੋਂ 45 ਕਿਲੋਮੀਟਰ ਪਰ ਆਰ ਦੀ ਸਪੀਡ ਨਾਲ ਚੱਲਦਾ। ਵੈਸੇ ਤਾਂ ਨੋਟੀਕਲ ਮਾਈਲਸ ਦੇ ਵਿੱਚ ਹੁੰਦੀ ਹੈ ਸਮੁੰਦਰ ਦੀ ਦੂਰੀ, ਪਰ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਰਿਹਾ ਕਿ 40 ਤੋਂ 45 ਕਿਲੋਮੀਟਰ ਦੇ ਪਰ ਘੰਟਾ ਇਹਦੀ ਜਿਹੜੀ ਆ ਸਪੀਡ ਹੁੰਦੀ ਆ। ਤਾਂ ਆਹ ਜਿਹੜਾ ਫਰੰਟ ਡੈਕ ਹੈ, ਇੱਥੇ ਤੁਹਾਨੂੰ ਜਾਣ ਦੀ ਇਜਾਜ਼ਤ ਨਹੀਂ, ਕਿਉਂਕਿ ਲੋਕ ਸੈਲਫੀਆਂ ਵਗੈਰਾ ਖਿੱਚਦੇ, ਕੋਈ ਡਿੱਗ ਸਕਦਾ, ਹਾਦਸਾ ਹੋ ਸਕਦਾ। ਤੁਸੀਂ ਸਿਰਫ ਅੰਦਰੋਂ ਹੀ ਜਿਹੜਾ ਨਜ਼ਾਰਾ ਦੇਖ ਸਕਦੇ ਹੋ। ਸਿਰਫ ਇੱਥੇ ਸਟਾਫ ਜਾਂ ਕਰਿਊ ਮੈਂਬਰ ਜਿਹੜੇ, ਉਹਨਾਂ ਨੂੰ ਜਾਣ ਦੀ ਆਗਿਆ ਦਿੱਤੀ ਜਾਂਦੀ ਹੈ। ਇਸ ਲਈ ਮੈਂ ਜਿਹੜਾ ਵੀਡੀਓ ਤੁਹਾਡੇ ਲਈ ਸ਼ਿਪ ਦੇ ਅੰਦਰ ਤੋਂ ਹੀ ਬਣਾ ਰਿਹਾ। ਸੋ ਸਾਰੇ ਲੋਕ ਫੋਟੋਗ੍ਰਾਫੀ ਦੇ ਵਿੱਚ ਮਸਤ ਆ ਜੀ। ਸੋ ਤੁਹਾਨੂੰ ਦੱਸ ਦਈਏ ਕਿ Makruzz, Nautika ਅਤੇ ਇੱਕ ਸਰਕਾਰੀ ਜਿਹੜੇ ਫੈਰੀ ਆ, ਇਹ ਚੱਲਦੀਆਂ Havelock ਆਈਲੈਂਡ, Havelock ਤੋਂ ਨੀਲ, ਨੀਲ ਤੋਂ ਫਿਰ ਪੋਰਟ ਬਲੇਅਰ। ਸੋ ਅੱਜ ਜਿਹੜਾ ਆਪਾਂ ਸਫ਼ਰ ਸ਼ੁਰੂ ਕੀਤਾ, ਉਹ ਆਪਾਂ ਕੀਤਾ ਪੋਰਟ ਬਲੇਅਰ ਤੋਂ Havelock, ਅਤੇ Havelock ਤੋਂ ਆਪਾਂ 2 ਦਿਨ ਰੁਕਾਂਗੇ, ਉਹ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਨੀਲ ਆਈਲੈਂਡ। ਸੋ ਨੀਲ ਆਈਲੈਂਡ ਤੋਂ ਫਿਰ ਆਪਾਂ ਵਾਪਸ ਪੋਰਟ ਬਲੇਅਰ ਅਤੇ ਪੋਰਟ ਬਲੇਅਰ ਤੋਂ ਆਪਣੀ ਵਾਪਸੀ ਹੋ ਜਾਣੀ ਹੈ ਘਰ ਨੂੰ। ਸੋ Havelock ਦਾ ਜਿਹੜਾ ਸਫ਼ਰ ਆ, ਇਹ ਜੇ ਤੁਸੀਂ Makruzz ਦੀ ਫੈਰੀ ਕਰਦੇ ਹੋ ਤਾਂ ਇਹ ਤੁਹਾਨੂੰ ਲਗਭਗ 1700 1800 ਰੁਪਏ ਰੇਟ ਜਿਹੜਾ ਇਹਦਾ ਪੈਂਦਾ ਇੱਕ ਜਣੇ ਦਾ, ਅਤੇ ਜੇਕਰ ਰੋਇਲ ਲੈਂਦੇ ਹੋ ਤਾਂ ਫਿਰ ਉਹ ਕਾਫੀ ਉੱਪਰ ਨੂੰ ਚਲਾ ਜਾਂਦਾ। ਅਤੇ ਨੰਬਰ 2 'ਤੇ ਜੇ ਤੁਸੀਂ Nautika ਕਰਦੇ ਹੋ, Nautika ਥੋੜ੍ਹਾ ਜਿਹਾ ਇਸ ਤੋਂ ਕੋਸਟਲੀ ਹੈ, ਥੋੜ੍ਹਾ ਜਿਹਾ ਵੱਧ ਹੈ, ਪਰ ਮੈਂ Makruzz ਨੂੰ ਹੀ ਪ੍ਰੈਫਰ ਕੀਤਾ ਕਿਉਂਕਿ ਮੇਰਾ ਜਿਹੜਾ ਮਿੱਤਰ ਹੈ ਜਿਸ ਨੇ ਮੈਨੂੰ ਬੁਕਿੰਗ ਕਰਕੇ ਦਿੱਤੀ, ਉਹਨੇ ਮੈਨੂੰ ਇਹੀ ਸੁਜੈਸਟ ਕੀਤਾ ਸੀ ਕਿ Makruzz ਹੀ ਕਰਾਂਗੇ। ਲਓ ਜੀ, ਇਹ ਪਿਛਲੇ ਪਾਸੇ ਦਾ ਨਜ਼ਾਰਾ ਆਪਾਂ ਤੁਹਾਨੂੰ ਹੁਣ ਉੱਪਰਲੇ ਕੰਪਾਰਟਮੈਂਟ ਦੇ ਵਿੱਚ ਲੈ ਆਏ ਹਾਂ। ਉੱਥੋਂ ਤੁਹਾਨੂੰ ਜਿਹੜਾ ਬੈਕ ਸਾਈਡ ਦਾ ਦ੍ਰਿਸ਼ ਮੈਂ ਦਿਖਾ ਰਿਹਾ ਕਿ ਕਿਵੇਂ ਪਾਣੀ ਨੂੰ ਵੱਢਦੀ ਹੋਈ ਸਾਡੀ ਜਿਹੜੀ ਫੈਰੀ ਆ ਉਹ ਆਪਣੀ ਮੰਜ਼ਿਲ ਵੱਲ ਵਧ ਰਹੀ ਹੈ, ਅਤੇ ਪਿੱਛੇ ਝੱਗ ਹੀ ਝੱਗ, ਧੂੜਾਂ ਹੀ ਉੱਡਦੀਆਂ ਦਿਸਦੀਆਂ। ਸਮਝ ਲਓ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਕਿ ਧੂੜਾਂ ਹੀ ਪੱਟਦਾ ਜਾਂਦਾ, ਤਾਂ ਇਹ ਆਪਾਂ ਵੇਖ ਸਕਦੇ ਹਾਂ ਕਿ ਸਾਡਾ ਜਹਾਜ਼ ਵੀ ਜਿਹੜਾ ਇਹ ਸਮੁੰਦਰੀ ਜਹਾਜ਼ ਧੂੜਾਂ ਪੱਟਦਾ ਜਾਂਦਾ Makruzz. ਸੋ ਆਪਾਂ ਗੱਲ ਕਰ ਰਹੇ ਸੀ। ਸੋ ਲਓ ਜੀ, ਉੱਪਰਲੇ ਕੰਪਾਰਟਮੈਂਟ ਦਾ ਤੁਹਾਨੂੰ ਦ੍ਰਿਸ਼ ਵਿਖਾ ਦਈਏ। ਲਓ ਜੀ, ਇਹ ਉਹ ਹੈ ਜੀ ਰਾਇਲ, ਉਹ ਸਾਹਮਣੇ ਜਿਹੜਾ ਕੈਬਨ ਆ ਉਹ ਰਾਇਲ ਆ ਅਤੇ ਇੱਧਰਲੇ ਪਾਸੇ ਲਗਜ਼ਰੀ ਆ। ਅਤੇ ਇਹ ਰਾਇਲ ਕੈਬਨ ਦੇ ਵਿੱਚ ਤੁਹਾਨੂੰ ਖਾਣ ਪੀਣ ਨੂੰ ਵੀ ਦਿੰਦੇ ਆ ਅਤੇ ਥੋੜ੍ਹੀਆਂ ਸੀਟਾਂ ਕੰਫਰਟੇਬਲ ਆ ਅਤੇ ਇੱਕ ਟੋਪ 'ਤੇ ਹੋਣ ਕਰਕੇ ਤੁਸੀਂ ਇੱਥੋਂ ਵਿਊ ਵਧੀਆ ਵੇਖ ਸਕਦੇ ਹੋ। ਅਤੇ ਇਹ ਲਗਜ਼ਰੀ ਆ, ਇਹਦੀ ਥੋੜ੍ਹੀ ਟਿਕਟ ਘੱਟ ਹੁੰਦੀ ਹੈ। ਇਹ ਵੱਖਰੇ ਕੈਬਨ ਆ, ਇਹ ਉੱਪਰਲੀ ਫਲੋਰ ਦੇ ਉੱਪਰ ਜਿਹੜਾ ਇਹ ਆ। ਅਤੇ ਇਹ ਜਿੱਥੇ ਆਪਾਂ ਖੜ੍ਹੇ ਹਾਂ ਇਹਦੇ ਪਰਲੇ ਪਾਸੇ ਜਿਹੜਾ ਉੱਥੇ ਕੈਪਟਨ ਦਾ ਸਾਰਾ ਜਿਹੜਾ ਕੋਕਪਿਟ ਆ ਉਹ ਹੁੰਦਾ, ਜਿੱਥੋਂ ਬੈਠ ਕੇ ਸ਼ਿਪ ਨੂੰ ਕੰਟਰੋਲ ਕਰਦਾ ਅਤੇ ਉਸਨੂੰ ਚਲਾਉਂਦਾ। ਤਾਂ ਆਪਾਂ ਗੱਲ ਕਰ ਰਹੇ ਸੀ ਕਿ Havelock ਜਾਣ ਲਈ, ਜਾਣੀ ਕਿ ਪੋਰਟ ਬਲੇਅਰ ਤੋਂ Havelock ਜਾਣ ਲਈ ਆਪਾਂ ਨੂੰ ਸਿਰਫ ਅਤੇ ਸਿਰਫ ਫੈਰੀ ਲੈਣੀ ਪੈਂਦੀ ਹੈ। ਸੋ ਜੇਕਰ ਤੁਸੀਂ ਇੱਕ ਗੱਲ ਦਾ ਦੋਸਤੋ ਬਹੁਤ ਧਿਆਨ ਰੱਖਿਓ ਜਦੋਂ ਤੁਸੀਂ ਸ਼ਿਪ 'ਚ ਬੈਠੇ ਹੋ ਕਿ ਜ਼ਿਆਦਾ ਨਾ ਤਾਂ ਪੇਟ ਤੁਹਾਡਾ ਖਾਲੀ ਹੋਵੇ ਅਤੇ ਨਾ ਹੀ ਤੁਸੀਂ ਜ਼ਿਆਦਾ ਰੱਜੇ ਹੋ, ਤਾਂ ਮੋਸ਼ਨ ਸਿਕਨੈਸ ਤੋਂ ਬਚ ਸਕਦੇ ਹੋ। ਸੋ ਜੇਕਰ ਤੁਹਾਨੂੰ ਮੋਸ਼ਨ ਸਿਕਨੈਸ ਹੁੰਦੀ ਹੈ ਤਾਂ ਆਪਣੀਆਂ ਕੁਝ ਮੈਡੀਸਨ ਨਾਲ ਜ਼ਰੂਰ ਰੱਖੋ, ਤਾਂ ਕਿ ਤੁਸੀਂ ਮੋਸ਼ਨ ਸਿਕਨੈਸ ਦੇ ਦੌਰਾਨ, ਬਹੁਤ ਲੋਕਾਂ ਨੂੰ ਹੋ ਜਾਂਦੀ ਹੈ ਸਮੁੰਦਰ ਦੇ ਵਿੱਚ, ਕਿਉਂਕਿ ਇਹ ਝਟਕੇ ਵੱਜਦੇ ਰਹਿੰਦੇ ਆ ਪਾਣੀ ਦੇ। ਜੇਕਰ ਜਿਹੜੀਆਂ ਲਹਿਰਾਂ ਉਹ ਜ਼ਿਆਦਾ ਤੇਜ਼ ਹੋਣ ਤਾਂ ਫਿਰ, ਜਾਂ ਹਵਾ ਵਗਦੀ ਹੋਵੇ ਤਾਂ ਉਹ ਤੁਹਾਨੂੰ। ਅਤੇ ਆਹ ਦੇਖੋ, ਬਾਹਰ ਦਾ ਦ੍ਰਿਸ਼, ਚਾਰੇ ਪਾਸੇ ਨੀਲਾ ਸਮੁੰਦਰ ਅਤੇ ਵਿਚਾਲੇ ਤੁਹਾਡੀ ਜਿਹੜੀ ਹੈ ਫੈਰੀ ਜਾਂਦੀ ਹੈ। ਆਸ-ਪਾਸ ਕਈ ਕਈ ਮੀਲ ਤੱਕ ਤੁਹਾਨੂੰ ਕੁਛ ਵੀ ਨਹੀਂ ਦਿਸਦਾ। ਜਾਂ ਤਾਂ ਤੁਹਾਡੇ ਨੇੜੇ ਕੋਈ ਬੋਟ ਗੁਜ਼ਰੂਗੀ ਅਤੇ ਜਾਂ ਤੁਹਾਡੇ ਨੇੜਿਓਂ ਸਿਰਫ ਕੋਈ ਹੋਰ ਸ਼ਿਪ ਗੁਜ਼ਰਦਾ ਦਿਖਾਈ ਦੇਊਗਾ ਅਤੇ ਬਸ ਸਿਰਫ ਆਪਾਂ ਨੂੰ ਨੇੜੇ ਜਾ ਕੇ Havelock ਆਈਲੈਂਡ ਹੀ ਨਜ਼ਰ ਆਉਂਦਾ। ਤਾਂ ਇਹ ਪੂਰਾ ਵਿਊ ਜਿਹੜਾ ਇੱਕ ਆਪਣੇ ਆਪ ਦੇ ਵਿੱਚ ਸਮੁੰਦਰ ਦੇ ਵਿੱਚ ਸਫ਼ਰ ਕਰਨਾ, ਸਮੁੰਦਰੀ ਸਫ਼ਰ ਆਪਣੇ ਆਪ ਦੇ ਵਿੱਚ ਵਿਲੱਖਣ ਹੁੰਦਾ। ਸੋ ਇਹ 2-2.5 ਘੰਟੇ ਦਾ ਸਫ਼ਰ ਮੇਰੇ ਲਈ ਪਹਿਲਾ ਸਫ਼ਰ ਸੀ। ਤਾਂ ਆਪਾਂ ਗੱਲ ਕਰ ਰਹੇ ਸੀ ਕਿ ਕਿਹੜੀਆਂ ਕਿਹੜੀਆਂ ਫੈਰੀਜ਼ ਤੁਸੀਂ ਲੈ ਸਕਦੇ ਹੋ ਅਤੇ ਕਿਵੇਂ ਕਿਵੇਂ ਤੁਸੀਂ ਉਹਦੇ ਵਿੱਚ ਸਫ਼ਰ ਕਰ ਸਕਦੇ ਹੋ। ਲਓ ਜੀ, ਇੱਧਰਲੇ ਪਾਸੇ ਇੱਕ ਹੋਰ ਸ਼ਿਪ ਜਿਹੜਾ ਰੇਸ ਨਾਲ ਦੀ ਨਾਲ ਖਿੱਚੀ ਆਉਂਦਾ। ਮੈਂ ਤੁਹਾਨੂੰ ਕਿਹਾ ਸੀ ਕਿ ਮੀਲਾਂ ਦੂਰ ਤੱਕ ਸਿਰਫ ਨੀਲਾ ਪਾਣੀ ਹੀ ਨਜ਼ਰ ਆਉਂਦਾ। ਸੋ ਦੋਸਤੋ, ਆਹ ਸ਼ਿਪ ਇੱਕ ਬੜੇ ਚਿਰ ਬਾਅਦ ਨਜ਼ਰ ਆਇਆ, ਤਾਂ ਤੁਹਾਡੇ ਲਈ ਆਪਾਂ ਇੱਕ ਛੋਟਾ ਜਿਹਾ ਸ਼ਾਟ ਇਹਦਾ ਵੀ ਲੈ ਲਿਆ ਤਾਂ ਕਿ ਤੁਹਾਨੂੰ ਦਿਖਾ ਛੱਡੀਏ ਕੀ ਕੀ ਇਹਦੇ ਵਿੱਚ ਕਿੱਦਾਂ ਦੀਆਂ ਰੇਸਾਂ ਲਾ ਰੱਖੀਆਂ ਇਹਨਾਂ ਨੇ। ਸੋ ਗੱਲ ਕਰ ਰਹੇ ਸੀ ਆਪਾਂ ਕਿ Andaman Nicobar ਦੀਪ ਸਮੂਹ ਦਾ ਜਿਹੜਾ ਇੱਕੋ ਇੱਕ ਜਿਹੜਾ ਇਸ ਦਾ ਪਲੱਸ ਪੁਆਇੰਟ ਉਹ ਹੈ ਕਿ ਇੱਥੇ ਜਿਹੜਾ ਸਮੁੰਦਰ ਦੇ ਰੰਗ ਤੁਹਾਨੂੰ ਬੜੇ ਵਧੀਆ ਨਜ਼ਰ ਆਉਂਦੇ। ਜਦੋਂ ਧੁੱਪ ਖਿੜੀ ਹੁੰਦੀ ਤਾਂ ਪਾਣੀ ਸਿਰਫ ਤੁਹਾਨੂੰ ਨੀਲਾ ਹੀ ਨਜ਼ਰ ਆਉਂਦਾ। ਤਾਂ ਲਓ ਜੀ, ਉਹ ਸਾਹਮਣੇ ਆਪਣੇ Havelock ਆਈਲੈਂਡ ਦਿਸਣ ਲੱਗ ਪਿਆ ਅਤੇ ਹੌਲੀ ਹੌਲੀ ਆਪਾਂ ਆਪਣੀ ਮੰਜ਼ਿਲ ਵੱਲ ਵਧ ਰਹੇ ਹਾਂ। ਅਤੇ Havelock ਆਈਲੈਂਡ ਜਾ ਕੇ ਆਹ ਦੇਖੋ ਸ਼ੁਰੂ ਹੋ ਗਏ ਜੀ ਪਾਣੀ ਦੇ ਵਿੱਚ ਇਹ ਜਿਹੜੇ ਬਣੇ ਹੋਏ ਆ, ਇਹ ਜਿਨ੍ਹਾਂ ਨੇ ਦੇ ਥਰੂ ਤੁਹਾਨੂੰ ਇਹ ਆਪਣਾ ਪੂਰਾ ਲਾਈਟ ਹਾਊਸ ਟਾਈਪ ਸਿਗਨਲ ਵਗੈਰਾ ਇਹ ਦਿੰਦੇ ਆ, ਪੂਰਾ ਕੰਟਰੋਲ ਕਰਦੇ ਆ। ਸੋ ਆਪਣੀ ਬੋਟ ਜਾਣੀ ਕਿ ਆਪਣੀ ਫੈਰੀ, ਆਪਣਾ ਸ਼ਿਪ ਲੱਗ ਚੁੱਕਿਆ ਜੀ Havelock ਆਈਲੈਂਡ ਦੇ ਨੇੜੇ, ਤੇ ਆ ਵਾਟਰ ਸਪੋਰਟਸ ਸਪੀਡ ਬੋਟ ਸਾਡੇ ਕੋਲੋਂ ਲੰਘਦੀ ਹੋਈ। ਸੋ ਦੋਸਤੋ, ਬੜਾ ਇੱਕ ਅਦਭੁਤ ਸਫ਼ਰ ਰਿਹਾ ਮੇਰਾ ਇਹ ਸਮੁੰਦਰ ਦੇ ਵਿੱਚ ਜਾਣ ਦਾ। ਅਤੇ ਅਗਲੇ ਜਿਹੜੇ ਵੀਡੀਓ ਆਉਣਗੇ ਉਹ ਪੂਰੇ ਦੇ ਪੂਰੇ Havelock ਆਈਲੈਂਡ ਦੇ ਵਿੱਚ ਆਪਾਂ ਕੀ ਕੁਛ ਵੇਖਿਆ ਉਹ ਤੁਹਾਨੂੰ ਵਿਖਾਵਾਂਗੇ। ਅੱਜ ਦਾ ਜਿਹੜਾ ਵੀਡੀਓ ਇਹ ਸਿਰਫ Havelock ਪਹੁੰਚਣ ਤੱਕ ਦਾ ਸੀ ਅਤੇ Havelock ਦੇ ਵਿੱਚ ਤੁਹਾਨੂੰ ਬਹੁਤ ਕੁਛ ਦਿਖਾਉਣਾ ਬੜਾ ਆਪਾਂ ਇੱਥੇ ਜਿਹੜੀਆਂ ਚੀਜ਼ਾਂ ਆਪਾਂ ਇੱਥੇ ਕਰਨੀਆਂ, ਐਕਟੀਵਿਟੀਜ਼ ਕਰਨੀਆਂ, ਉਹ ਸਾਰੀਆਂ ਤੁਹਾਨੂੰ ਜਿਹੜੀਆਂ ਮੈਂ ਇੱਕ ਵੀਡੀਓ ਦੇ ਵਿੱਚ ਅਗਲੇ ਦੇ ਵਿੱਚ ਆਉਣ ਵਾਲੇ ਕਈ ਵੀਡੀਓ ਤੁਹਾਨੂੰ ਉਹਦੇ ਵਿੱਚ ਦਿਖਾਵਾਂਗੇ। ਲਓ ਜੀ, ਸ਼ਿਪ ਆਪਣੀ ਲਗਭਗ ਹੋ ਗਈ ਆ ਨੇੜੇ ਅਤੇ ਹੁਣ ਤੁਹਾਨੂੰ ਪੂਰਾ ਪ੍ਰੋਸੈਸ ਵਿਖਾਵਾਂਗੇ ਕਿਵੇਂ ਸ਼ਿਪ ਨੂੰ ਰੋਕਦੇ ਆ ਅਤੇ ਕਿੱਦਾਂ ਸਾਰਾ ਕੁਛ ਹੁੰਦਾ। ਲਓ ਜੀ, ਇਹ ਬੰਦੇ ਜਿਹੜੇ ਇਹ ਹੋ ਗਏ ਐਕਟਿਵ, ਇਹ ਕਰਿਊ ਮੈਂਬਰ ਆ ਸਾਰੇ। ਇਹਨਾਂ ਨੇ ਆਪਣੇ ਲੰਗਰ ਲੁੰਗਰ, ਇਹਨਾਂ ਨੂੰ ਜਿਹੜੇ ਰੱਸੇ ਆ ਜਾਂ ਐਂਕਰ, ਇਹਨਾਂ ਨੂੰ ਲੰਗਰ ਕਹਿੰਦੇ ਪੰਜਾਬੀ 'ਚ, ਆਪਣੇ ਲੰਗਰ ਸੰਦ ਪੈੜੇ ਇਹਨਾਂ ਨੇ ਖੋਲ੍ਹੇ ਆ ਅਤੇ ਹੁਣ ਇਸ ਨੂੰ ਰੋਕਣ ਦੀ ਪ੍ਰਕਿਰਿਆ ਜਾਣੀ ਕਿ ਡੈੱਕ 'ਤੇ ਲਾਉਣ ਦੀ ਪ੍ਰਕਿਰਿਆ ਲੱਗੂਗੀ। ਤਾਂ ਇਹ ਪੂਰੀ ਦੀ ਪੂਰੀ ਪ੍ਰਕਿਰਿਆ ਤੁਹਾਨੂੰ ਮੈਂ ਦਿਖਾ ਰਿਹਾ। ਇਹਨਾਂ ਨੇ ਆਪਣੀ ਤਿਆਰੀ ਕਰ ਲਈ ਹੈ ਜੀ। ਵੇਖੋ, ਸੇਫਟੀ ਦਾ ਪੂਰਾ ਧਿਆਨ ਆ। ਜਿਹੜਾ ਬੰਦਾ ਅੱਗੇ ਉਹਨੇ ਆਪਣਾ ਪੂਰਾ ਹੈਲਮਟ ਵਗੈਰਾ ਪਾਇਆ ਹੋਇਆ, ਡਰੈਸ ਪਾਈ ਹੋਈ ਹੈ ਪ੍ਰੋਪਰ।
ਤਾਂ ਆਜੋ ਫਿਰ ਦਿਖਾਉਂਦੇ ਹਾਂ ਤੁਹਾਨੂੰ। ਰੱਸੇ ਖੋਲ੍ਹ ਲਏ ਆ ਸਾਰੇ, ਇਹ ਬਿਲਕੁਲ ਐਵਰੀਥਿੰਗ ਜਿਹੜੀ ਇਹਨਾਂ ਨੇ ਤਿਆਰੀ ਆਪਣੀ ਪੂਰੀ ਕੰਪਲੀਟ ਕਰ ਲਈ ਹੈ। ਲਓ ਜੀ, ਆ ਬਿਲਕੁਲ ਡੈਕ ਦੇ ਨੇੜੇ ਲੱਗ ਗਿਆ। ਹੁਣ ਇਹ ਰੱਸੇ ਜਿਹੜੇ ਆ, ਜਿਹੜੇ ਬਾਹਰ ਖੜ੍ਹੇ ਕਰਿਊ ਮੈਂਬਰ ਆ, ਉਹਨਾਂ ਵੱਲ ਸੁੱਟ ਦਿੱਤੇ ਜਾਣਗੇ ਅਤੇ ਇੱਥੇ ਆ ਕੇ ਬੋਟ ਦੀ ਸਪੀਡ ਆ ਜਿਹੜੀ ਹੌਲੀ ਕਰ ਲਈ ਜਾਊਗੀ ਅਤੇ ਫਿਰ ਰੱਸਿਆਂ ਦੇ ਨਾਲ ਨਾਲ ਖਿੱਚ ਕੇ ਉਹ ਨਾਲ ਨਾਲ ਜਿਹੜੀ ਆ ਡੈਕ ਦੇ ਨਾਲ ਨਾਲ ਟਾਇਰ ਲੱਗੇ ਹੋਏ ਆ ਤਾਂ ਕਿ ਇਸ ਦੀ ਬਾਡੀ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਆਹ ਰੱਸੀਆਂ ਜਿਹੜੀਆਂ ਸੁੱਟ ਦਿੱਤੀਆਂ ਜਾਣਗੀਆਂ ਕਿਨਾਰੇ 'ਤੇ ਅਤੇ ਉਹ ਖਿੱਚ ਕੇ ਫਿਰ ਇਹਨੂੰ ਬਿਲਕੁਲ ਉਹਦੇ ਨਾਲ ਲਾ ਦੇਣਗੇ। ਤਾਂ ਇਹ ਜਿਹੜਾ ਪੂਰੇ ਦਾ ਪੂਰਾ ਪ੍ਰੋਸੈਸ ਆ ਇਹ ਜਹਾਜ਼ ਨੂੰ ਕੰਟਰੋਲ ਕਰਨ ਦੇ, ਯਾਨੀ ਕਿ ਇਸ ਨੂੰ ਡੈਕ ਦੇ ਉੱਪਰ ਲਾਉਣ ਦਾ ਪ੍ਰੋਸੈਸ। ਤਾਂ ਪੁਰਾਣੇ ਸਮੇਂ ਦੇ ਵਿੱਚ ਉਹ ਲੋਹੇ ਦੇ ਜਿਹੜੇ ਆ ਐਂਕਰ ਬਣੇ ਹੁੰਦੇ ਸੀ, ਇਹਨੂੰ ਲੰਗਰ ਕਹਿੰਦੇ ਸੀ, ਉਹ ਸੁੱਟੇ ਜਾਂਦੇ ਸੀ। ਤਾਂ ਉਹ ਉਦੋਂ ਸੁੱਟੇ ਜਾਂਦੇ ਸੀ ਕਿਉਂਕਿ ਨਾ ਕੋਈ ਜ਼ਮੀਨ ਦੇ ਵਿੱਚ ਖੁੱਭ ਜਾਣ ਅਤੇ ਬੋਟ ਨੂੰ ਜੋ ਖੜ੍ਹਾਉਣਾ ਹੁੰਦਾ ਸੀ ਸ਼ਿਪ ਨੂੰ ਉਦੋਂ। ਤਾਂ ਆਹ ਦੇਖੋ, ਪੂਰਾ ਪਿਛਲੇ ਪਾਸਿਓਂ ਇਹਨਾਂ ਨੇ ਸੁੱਟ ਕੇ ਇਹਨੂੰ ਬਿਲਕੁਲ ਨੇੜੇ ਕਰ ਲਿਆ। ਅਤੇ ਲਓ ਜੀ, ਆਹ ਰੱਸੀ ਉਹਨੇ ਸੁੱਟ ਦਿੱਤੀ ਆ। ਤਾਂ ਇਹਨੂੰ ਆਹ ਦੇਖੋ, ਆਹ ਸਾਰੇ ਰੱਸੇ ਜਿਹੜੇ ਆ ਹੌਲੀ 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 ਇਹਨਾਂ ਨੇ, ਆਹ ਦੇਖੋ ਤੁਸੀਂ, ਆਹ ਟਾਇਰ ਲੱਗੇ ਹੋਏ ਨਾਲ ਬਿਲਕੁਲ, ਆਹ ਸਾਰੇ ਰੱਸੇ ਉਹਨਾਂ ਨੇ ਇਹਦੇ ਵਿੱਚ ਪਾ ਤੇ ਆ। ਜਿਹੜੇ ਬਣੇ ਹੋਏ ਆ ਮੋਟੇ ਮੋਟੇ ਖੰਭੇ ਜਿਹੇ, ਇਹਨਾਂ ਦੇ ਵਿੱਚ ਰੱਸੇ ਪਾ ਕੇ ਸ਼ਿਪ ਨੂੰ ਬਿਲਕੁਲ ਰੋਕ ਦਿੱਤਾ। ਤਾਂ ਪਹਿਲੀ ਵਾਰੀ ਮੈਂ ਜਿਹੜਾ ਵੇਖਿਆ ਕਿ ਸ਼ਿਪ ਨੂੰ ਕਿਨਾਰੇ ਦੇ ਉੱਪਰ ਲਿਆ ਕੇ ਪਾਰਕ ਕਿਵੇਂ ਕੀਤਾ ਜਾਂਦਾ। ਇਹ ਸਾਰਾ ਕੁਛ ਅੱਜ ਦੇ ਵੀਡੀਓ 'ਚ ਤੁਹਾਨੂੰ ਦਿਖਾਉਣਾ। ਲਓ ਜੀ, ਲੋਕ ਜਿਹੜੇ ਉਤਰਨੇ ਸ਼ੁਰੂ ਹੋ ਚੁੱਕੇ ਆ ਅਤੇ ਆਪਾਂ ਵੀ ਚੱਲਦੇ ਹਾਂ ਥੱਲੋਂ, ਆਪਣਾ ਕਰਦੇ ਹਾਂ ਸਮਾਨ ਕਲੈਕਟ ਅਤੇ ਫਿਰ ਚੱਲਦੇ ਹਾਂ ਆਪਾਂ Havelock ਆਈਲੈਂਡ ਵੱਲ ਨੂੰ ਅਤੇ ਅਗਲੇ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ Havelock ਆਈਲੈਂਡ ਦਾ ਪੂਰੇ ਦਾ ਪੂਰਾ ਨਜ਼ਾਰਾ। ਲਓ ਜੀ, Havelock ਆਈਲੈਂਡ ਦਾ ਦ੍ਰਿਸ਼, ਬਿਲਕੁਲ ਨੀਲੀ ਭਾ ਮਾਰਦਾ ਪਾਣੀ ਅਤੇ ਲੋਕ ਲੱਗ ਪਿਆ ਜੀ ਫੋਟੋਗ੍ਰਾਫੀ ਕਰਨ, ਕਿਉਂਕਿ ਹਰ ਬੰਦਾ ਘੁੰਮਣ ਆਉਂਦਾ ਤਾਂ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰਨਾ ਚਾਹੁੰਦਾ ਸਾਰੇ ਦ੍ਰਿਸ਼ਾਂ ਨੂੰ। ਜਿਵੇਂ ਕਿ ਆਪਾਂ ਤੁਹਾਡੇ ਲਈ ਵੀਡੀਓ ਬਣਾ ਰਹੇ ਹਾਂ, ਉਵੇਂ ਹੀ ਹਰ ਬੰਦਾ ਆਪਣੀਆਂ ਯਾਦਾਂ ਸਮੇਟਣੀਆਂ ਚਾਹੁੰਦਾ। ਅਤੇ ਬਿਲਕੁਲ ਕਲੀਅਰ ਅਸਮਾਨ ਅਤੇ ਕਲੀਅਰ ਪਾਣੀ, ਇੰਨਾ ਵਧੀਆ ਜਿਹੜਾ ਦ੍ਰਿਸ਼ ਉਹ ਮੈਂ ਅੱਜ ਤੋਂ ਪਹਿਲਾਂ ਸਮੁੰਦਰ ਦਾ ਨਹੀਂ ਵੇਖਿਆ। ਸੋ ਜੇਕਰ ਤੁਸੀਂ ਵਾਕਈ ਸਮੁੰਦਰ ਦਾ ਅਸਲੀ ਰੂਪ ਵੇਖਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ Andaman Nicobar ਆਓ ਅਤੇ ਇੱਥੋਂ ਦੇ ਆਈਲੈਂਡ। ਲਓ ਜੀ, ਚਲੋ ਆਹ ਲਓ, ਸ਼ਿਪ ਹੋ ਰਿਹਾ ਖਾਲੀ ਅਤੇ ਇੱਧਰਲੇ ਪਾਸੇ ਉਹਨਾਂ ਨੇ ਸਮਾਨ ਆਪਣਾ ਕੱਢ ਦਿੱਤਾ, ਬਾਹਰ ਕੱਢ ਰਹੇ ਹੋਵੇ, ਸਮਾਨ ਵੀ ਆ ਰਿਹਾ ਅਤੇ ਇਹ ਲੋਕ ਜਿਹੜੇ ਉਤਰ ਰਹੇ ਆ ਅਤੇ ਆਪਾਂ ਸ਼ਿਪ ਦਾ ਵੀਡੀਓ ਤੁਹਾਡੇ ਲਈ ਬਣਾ ਰਹੇ ਹਾਂ। ਅਤੇ ਫਿਰ ਆਪਾਂ ਨਿਕਲਦੇ ਹਾਂ, ਹੌਲੀ ਹੌਲੀ ਚੱਲਦੇ ਹਾਂ ਆਪਾਂ ਜਿੱਥੇ ਆਪਾਂ ਕਮਰੇ ਬੁੱਕ ਕੀਤੇ ਆ। ਸਵੇਰ ਦੇ ਲਗਭਗ 10 ਵਜੇ ਆ ਅਤੇ ਆਪਾਂ 10 ਵਜੇ Havelock ਪਹੁੰਚ ਚੁੱਕੇ ਹਾਂ ਅਤੇ ਇਹ ਆ ਜੀ ਆਪਣੀ ਫੈਰੀ ਜਿਹਦੇ ਰਾਹੀਂ ਆਪਾਂ Havelock ਪਹੁੰਚੇ ਹਾਂ। ਸੋ ਤੁਸੀਂ ਵੀ ਆ ਸਕਦੇ ਹੋ, ਇੱਥੇ ਘੁੰਮ ਸਕਦੇ। ਤੇ ਚਲੋ ਆਜੋ ਫਿਰ, ਆਹ ਲੋਕ ਜਿਨ੍ਹਾਂ ਨੇ ਅਗਲੀ ਮੰਜ਼ਿਲ ਵੱਲ ਨੂੰ ਜਾਣਾ, ਉਹ ਆਪਣਾ ਸਮਾਨ ਲੈ ਕੇ ਜਾ ਰਹੇ ਤੇ ਆਪਾਂ ਨਿਕਲ ਰਹੇ ਹਾਂ ਬਾਹਰ ਜਿਹੜਾ ਜੈਟੀ ਤੋਂ, ਤੇ ਆਪਾਂ ਚੱਲਦੇ ਹਾਂ ਆਪਣੀ ਗੱਡੀ ਵੱਲ ਨੂੰ। ਤੇ ਤੁਸੀਂ ਵੀਡੀਓ ਦਾ ਆਨੰਦ ਲਓ ਤੇ ਮਿਲਦੇ ਹਾਂ ਜਲਦੀ ਅਗਲੇ ਵੀਡੀਓ ਦੇ ਵਿੱਚ ਕੋਈ ਨਵੀਂ ਡੈਸਟੀਨੇਸ਼ਨ ਦੇ ਵਿੱਚ, ਜਾਣੀ ਕਿ Havelock ਆਈਲੈਂਡ ਦਾ ਇੱਕ ਨਵਾਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗਿਆ। ਸਤਿ ਸ਼੍ਰੀ ਅਕਾਲ।